ਆ ਵੀ ਅਗਰ ਆਪ ਜੀ ਦੇ ਮੰਗ ਪੱਤਰ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਸਿੰਘ ਸਾਹਿਬ ਵੱਲੋਂ ਜਾਂ SGPC ਵੱਲੋਂ, ਤੇ ਕੀ ਬਾਕੀ ਪੰਥਕ ਜਥੇਬੰਦੀਆਂ ਰਲ ਕੇ ਕੋਈ ਪੰਥਕ ਰਵਾਇਤਾਂ ਮੁਤਾਬਕ ਜਿਹੜਾ ਵਾ ਇਹਨਾਂ ਦੇ ਵਿਰੁੱਧ ਕੋਈ ਕਾਰਵਾਈ ਕਰੂ?
ਅੱਜ ਅਸੀਂ ਕੀ ਸੋਚਦੇ ਹੀ ਨਹੀਂ, ਸਾਨੂੰ ਪੂਰਨ ਭਰੋਸਾ ਹੈ ਕਿ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜ਼ਰੂਰ ਸਿੰਘ ਸਾਹਿਬ ਨੂੰ ਸ਼ਕਤੀ ਬਖਸ਼ਣਗੇ, ਭਾਈ ਰਘਵੀਰ ਸਿੰਘ ਜ਼ਰੂਰ ਕਾਰਵਾਈ ਕਰਨਗੇ।
ਜੀ। ਜੀ।
ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਮਰ ਸ਼ਹੀਦ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ, ਜਿਨ੍ਹਾਂ ਨੇ ਲੰਮਾ ਸਮਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਵਜੋਂ ਸੇਵਾ ਨਿਭਾਈ, ਉਹਨਾਂ ਨੂੰ 1993 1 ਜਨਵਰੀ ਨੂੰ ਕਤਲ ਕਰ ਦਿੱਤਾ ਗਿਆ ਸੀ। ਬੜੇ ਲੰਮੇ ਸਮੇਂ ਬਾਅਦ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੇ ਸੰਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਰੱਖੇ ਸਨ। ਅੱਜ ਭੋਗ ਪਏ ਹਨ। ਅੱਜ ਜਿੰਨੀਆਂ ਜਥੇਬੰਦੀਆਂ ਤੁਹਾਡੇ ਸਾਹਮਣੇ ਸਨਮੁਖ ਖੜੀਆਂ ਹਨ, ਇਹਨਾਂ ਵੱਲੋਂ ਇੱਕ ਮੰਗ ਪੱਤਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇਣਾ ਹੈ, ਜਿਹਦੇ ਵਿੱਚ ਕੁਝ ਜ਼ਰੂਰੀ ਅਸੀਂ ਮੰਗਾਂ ਉਭਾਰੀਆਂ ਹਨ, ਪਰ ਜਿੰਨੀ ਦੇਰ ਤੱਕ ਅਸੀਂ ਮੰਗ ਪੱਤਰ ਦਿੰਦੇ ਨਹੀਂ, ਉਨੀ ਦੇਰ ਤੱਕ ਅਸੀਂ ਪ੍ਰੈਸ ਨੂੰ ਨਹੀਂ ਰਿਲੀਜ਼ ਕਰ ਸਕਦੇ। ਪਰ ਉਹਦੇ ਵਿੱਚ ਵਿਸ਼ੇਸ਼ ਤੌਰ 'ਤੇ ਅਸੀਂ ਇਹ ਮੰਗ ਕੀਤੀ ਹੈ ਕਿ ਸਿੰਘ ਸਾਹਿਬ ਨੂੰ ਕਤਲ ਕੀਤਾ ਗਿਆ, ਉਹ ਤੋਂ ਬਾਅਦ ਪੰਥ ਦਾ ਇੱਕ ਡੈਪੂਟੇਸ਼ਨ ਪ੍ਰਕਾਸ਼ ਸਿੰਘ ਬਾਦਲ ਨੂੰ ਜਦੋਂ ਮੁੱਖ ਮੰਤਰੀ ਬਣੇ ਸਨ ਉਦੋਂ ਮਿਲਿਆ ਤੇ ਉਹਨਾਂ ਨੂੰ ਦੱਸਿਆ ਕਿ ਤੁਹਾਡੀ ਜਾਣਕਾਰੀ ਦੇ ਵਿੱਚ ਹੈ ਕਿ ਭਾਈ ਗੁਰਦੇਵ ਸਿੰਘ ਨੂੰ ਕਤਲ ਕੀਤਾ ਗਿਆ ਹੈ, ਇਸ ਲਈ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਇਸ ਡੈਪੂਟੇਸ਼ਨ ਦੇ ਕਹਿਣ ਦੇ ਉੱਪਰ ਉਹਨਾਂ ਨੇ ਇੱਕ ਕਮਿਸ਼ਨ ਬਣਾਇਆ, ਇੱਕ ਮੈਂਬਰੀ ਕਮਿਸ਼ਨ, ਜਿਹੜਾ ADGP BP Tiwari ਨੂੰ ਕਮਿਸ਼ਨਰ ਬਣਾ ਕੇ ਜਾਂਚ ਕਰਾਈ ਗਈ। ਉਹਨਾਂ ਨੇ ਵਿਸਥਾਰ ਸਹਿਤ ਜਾਂਚ ਕੀਤੀ ਤੇ CM ਸਾਹਿਬ ਨੂੰ ਸੌਂਪ ਦਿੱਤੀ। ਉਹ ਤੋਂ ਬਾਅਦ ਲਗਾਤਾਰ ਪੰਥ ਦੇ ਨੁਮਾਇੰਦੇ CM ਨੂੰ ਮਿਲਦੇ ਰਹੇ, ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਕਹਿੰਦੇ ਰਹੇ ਕਿ ਸਿੰਘ ਸਾਹਿਬ ਦੇ ਕਤਲ ਬਾਰੇ ਜੋ ਰਿਪੋਰਟ ਆਈ ਹੈ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਰਿਪੋਰਟ ਜਨਤਕ ਕਰ ਦੇਣੀ ਚਾਹੀਦੀ ਹੈ। ਉਹ ਟਾਲਾ ਵੱਟਦੇ ਰਹੇ। ਇਹ ਸਵਾਲ ਅਸੈਂਬਲੀ ਵਿੱਚ ਵੀ ਉੱਠਿਆ, ਪਰ ਉੱਥੇ ਵੀ ਟਾਲਾ ਵੱਟ ਗਏ। ਅਖੀਰ ਬਹੁਤ ਲੰਮੇ ਸਮੇਂ ਬਾਅਦ ਜੋ ਭਾਈ ਸਰਬਜੀਤ ਸਿੰਘ ਵੇਰਕਾ ਨੇ ਆਪਣੇ ਢੰਗ ਦੇ ਨਾਲ, ਕਾਨੂੰਨੀ ਢੰਗ ਦੇ ਨਾਲ ਇਹ ਰਿਪੋਰਟ ਲਿਆਂਦੀ ਔਰ ਸਿੰਘ ਸਾਹਿਬ ਦੇ ਲਿਆ ਕੇ ਪੇਸ਼ ਕਰ ਦਿੱਤੀ। ਉਹਨਾਂ ਨੇ ਬੇਨਤੀ ਕੀਤੀ ਕਿ ਬਣਦੀ ਕਾਰਵਾਈ ਸਿੰਘ ਸਾਹਿਬ ਜੀ ਤੁਸੀਂ ਕਰੋ। ਸਿੰਘ ਸਾਹਿਬ ਜੀ ਨੇ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਦਿੱਤਾ ਹੈ ਕਿ ਜਿਨ੍ਹਾਂ ਪੁਲਿਸ ਅਫੀਸਰਾਂ ਨੇ ਸਿੰਘ ਸਾਹਿਬ ਜੀ ਤੇ ਤਸ਼ੱਦਦ ਕੀਤਾ ਹੈ, ਉਹਨਾਂ ਨੂੰ ਕਤਲ ਕਰਨ ਲਈ ਜ਼ਿੰਮੇਵਾਰ ਹੈ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਇਸ ਗੱਲ ਲਈ ਸਿੰਘ ਸਾਹਿਬ ਜੀ ਦਾ ਧੰਨਵਾਦ ਹੈ। ਜਿਹੜਾ ਅੱਜ ਅਸੀਂ ਡੈਪੂਟੇਸ਼ਨ ਮਿਲਣਾ ਚਾਹੁੰਦੇ ਹਾਂ, ਉਹ ਇੱਕ ਇਹਦੇ ਤੋਂ ਵੱਖਰਾ ਇਸ਼ੂ ਹੈ ਕਿ ਸਾਡੀਆਂ ਪੰਥ ਦੀਆਂ ਸਰਕਾਰਾਂ ਸਿੰਘ ਸਾਹਿਬ ਦੇ ਕਤਲ ਤੋਂ ਬਾਅਦ ਤਿੰਨ ਵਾਰੀ ਬਣੀਆਂ। ਤਿੰਨ ਵਾਰੀ ਹੀ ਬਹੁਤ ਸਿਆਣੇ ਸਿਆਣੇ ਬੁੱਧੀਜੀਵੀ, ਪੜ੍ਹੇ ਲਿਖੇ, ਨਾਮਵਰ ਗੁਰਮੁਖ ਪਿਆਰੇ ਡੈਪੂਟੇਸ਼ਨ ਦੇ ਰੂਪ ਵਿੱਚ ਸੀਐਮ ਸਾਹਿਬ ਨੂੰ ਮਿਲਦੇ ਰਹੇ, ਪਰ ਉਹਨਾਂ ਨੇ ਕਾਰਵਾਈ ਕੀਤੀ ਨਹੀਂ। ਸਗੋਂ ਜਿਨ੍ਹਾਂ ਬੰਦਿਆਂ ਨੇ ਸਿੰਘ ਸਾਹਿਬ ਦਾ ਕਤਲ ਕੀਤਾ ਜਾਂ ਤਸ਼ੱਦਦ ਕੀਤਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ ਦਿੱਤੀਆਂ, ਖੁਦ ਉਹਨਾਂ ਨੂੰ ਤਰੱਕੀਆਂ ਦਿੱਤੀਆਂ, ਇਹਦੇ ਤੇ ਕੋਈ ਬਣਦੀ ਕਾਰਵਾਈ ਨਹੀਂ ਕੀਤੀ। ਇੱਥੋਂ ਤੱਕ ਕਿ ਇਹ ਰਿਪੋਰਟ ਨੂੰ ਵੀ ਜਨਤਕ ਨਹੀਂ ਕੀਤਾ ਗਿਆ, ਬਲਕਿ ਇਹਨੂੰ ਤਾਰਪੀਡੋ ਕਰਨ ਵਾਸਤੇ ਇਹਦੇ ਤੇ ਦੋ ਵਾਰੀ ਸਿੱਟ ਬਿਠਾ ਦਿੱਤੀ ਗਈ ਤੇ ਇਹਨੂੰ ਕਾਨੂੰਨੀ ਤੌਰ ਤੇ ਇਹਦੀ ਮਾਨਤਾ ਘਟਾਈ ਗਈ। ਇਸ ਸਾਰੀ ਕਾਰਵਾਈ ਲਈ ਅਸੀਂ ਸਿੰਘ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹਨੂੰ ਅਸੀਂ ਵਿਸਥਾਰ ਸਹਿਤ ਲਿਖਿਆ ਹੋਇਆ ਹੈ ਕਿ ਸਿੰਘ ਸਾਹਿਬ ਜੀ, ਤੁਹਾਨੂੰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਵੱਡੇ ਅਹੁਦੇ ਤੇ ਨਿਵਾਜਿਆ ਹੈ। ਇਹ ਸਿੱਖਾਂ ਦੀ ਸਰਵਉੱਚ ਅਦਾਲਤ ਹੈ। ਸਿੱਖਾਂ ਦੇ ਮਨਾਂ ਵਿੱਚ ਬਹੁਤ ਭਰੋਸਾ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ, ਤੇ ਤੁਸੀਂ ਇਹਦੇ ਜਥੇਦਾਰ ਹੋ। ਤੁਸੀਂ ਇਸ ਕਾਰਵਾਈ ਨੂੰ ਅੱਗੇ ਵਧਾਓ। ਜਿਨ੍ਹਾਂ ਬੰਦਿਆਂ ਨੇ ਸਰਕਾਰ ਵਿੱਚ ਰਹਿੰਦਿਆਂ ਹੋਇਆਂ, ਭਾਵੇਂ ਉਹ ਸਟੇਟ ਦਾ ਗ੍ਰਹਿ ਮੰਤਰੀ ਸੀ, ਭਾਵੇਂ ਕੋਈ ਕੈਬਨਿਟ ਮੰਤਰੀ ਸੀ, ਭਾਵੇਂ ਕੋਈ ਮੁੱਖ ਮੰਤਰੀ ਸੀ, ਇਹਨਾਂ ਸਭ ਦੀ ਜ਼ਿੰਮੇਵਾਰੀ ਬਣਦੀ ਸੀ। ਨੈਤਿਕ ਜ਼ਿੰਮੇਵਾਰੀ ਤੋਂ ਭੱਜੇ ਆ ਸਭ ਇਹ, ਔਰ ਬਾਰ-ਬਾਰ ਕਹਿਣ ਤੋਂ ਭੱਜੇ ਆ। ਇਸ ਕਰਕੇ ਜੇ ਅੱਜ ਉਦੋਂ ਦਾ ਮੁੱਖ ਮੰਤਰੀ ਨਹੀਂ ਰਿਹਾ ਤੇ ਘੱਟੋ ਘੱਟ ਜੋ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡੇ ਸਨਮਾਨ ਦਿੱਤੇ ਗਏ, ਪੰਥ ਰਤਨ ਵਰਗੇ ਸਨਮਾਨ ਮਿਲੇ ਉਹਨਾਂ ਨੂੰ, ਫਖਰੇ ਕੌਮ ਵਰਗੇ ਸਨਮਾਨ ਮਿਲੇ, ਉਹ ਵਾਪਸ ਲੈ ਲੈਣੇ ਚਾਹੀਦੇ ਆ ਅਤੇ ਬਾਕੀ ਜਿਹੜੀ ਕੈਬਨਿਟ ਹੈ ਤੇ ਗ੍ਰਹਿ ਮੰਤਰੀ ਹੈ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਇਹਦੇ ਕਾਨੂੰਨੀ ਪੱਖ ਘੋਖ ਲੈਣੇ ਚਾਹੀਦੇ ਹੈ। ਔਰ ਸਾਡੀ ਇਹ ਵੀ ਬੇਨਤੀ ਹੈ ਕਿ ਬਹੁਤ ਉੱਘੇ ਵਕੀਲ, ਜਿਵੇਂ ਸਰਦਾਰ ਪੂਰਨ ਸਿੰਘ ਹੁੰਦਲ ਹੈ ਜਾਂ ਇਹਦੇ ਲੈਵਲ ਦੇ ਹੋਰ ਵਕੀਲ ਹਨ, ਉਹਨਾਂ ਨੂੰ ਵੀ ਸੱਦ ਕੇ ਇੱਕ ਰਾਏ ਲੈਣੀ ਚਾਹੀਦੀ ਹੈ ਵੀ ਸਾਨੂੰ ਕੀ ਕਰਨਾ ਚਾਹੀਦਾ, ਕਿਉਂਕਿ ਅਸੀਂ ਆਪੋ ਧਾਪ 'ਚ ਬੋਲਾਂਗੇ ਐਂ ਹੋਣਾ ਚਾਹੀਦਾ, ਐਂ ਹੋਣਾ ਚਾਹੀਦਾ, ਉਹਦੇ ਤੇ ਕਾਨੂੰਨੀ ਕਮੀਆਂ ਰਹਿ ਜਾਣਗੀਆਂ। ਇਹਦੇ ਤੇ ਬਹੁਤ ਸਾਰੇ ਰਿਟਾਇਰ ਜੱਜਾਂ ਦੀ ਰਾਏ ਲੈਣੀ ਚਾਹੀਦੀ ਹੈ, ਪਰਿਵਾਰ ਨੂੰ ਸ਼ਾਮਲ ਕਰਨਾ ਚਾਹੀਦਾ ਹੈ। ਇਹ ਸਿੰਘ ਸਾਹਿਬ ਹੀ ਸਾਰਾ ਕੁਝ ਕਰ ਸਕਦੇ ਆ, ਕਿਉਂਕਿ ਬਾਕੀ ਧੜੇਬੰਦੀਆਂ ਵਿੱਚ ਮੰਨਿਆ ਜਾਂਦਾ ਹੈ ਕਿ ਫਲਾਨਾ ਧੜਾ ਕਰ ਰਿਹਾ, ਫਲਾਨਾ ਧੜਾ ਕਰ ਰਿਹਾ। ਸਿੰਘ ਸਾਹਿਬ ਸਭ ਦੇ ਸਾਂਝੇ ਆ। ਇਸ ਵਾਸਤੇ ਇਹਨਾਂ ਨੂੰ ਅਪੀਲ ਕਰਨ ਵਾਸਤੇ ਅੱਜ ਵੱਖ-ਵੱਖ ਜਥੇਬੰਦੀਆਂ ਜਿੱਥੇ ਸਿੰਘ ਸਾਹਿਬ ਦੇ ਸ਼ਹੀਦੀ ਸਮਾਗਮ ਤੇ ਪਹੁੰਚੀਆਂ, ਉੱਥੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਮੈਮੋਰੰਡਮ ਦੇਣ ਵਾਸਤੇ, ਯਾਦ ਪੱਤਰ, ਮੰਗ ਪੱਤਰ ਕਹਿ ਲਓ, ਦੇਣ ਵਾਸਤੇ ਇੱਥੇ ਪਹੁੰਚੀਆਂ। ਹੁਣੇ ਹੀ ਸਿੰਘ ਸਾਹਿਬ ਦੇ ਨਾਲ ਗੱਲਬਾਤ ਕਰਕੇ ਇਹ ਮੰਗ ਪੱਤਰ ਇਹਨਾਂ ਨੂੰ ਦਿੱਤਾ ਜਾਵੇਗਾ। ਇਸ ਗੱਲ ਨੂੰ ਜਾਰੀ ਰੱਖਣ ਵਾਸਤੇ, ਤਾਂ ਕਿ ਸਾਨੂੰ ਇਨਸਾਫ ਮਿਲ ਸਕੇ, ਆਉਣ ਵਾਲੀ ਜਿਹੜੀ ਮੀਟਿੰਗ ਹੈ ਉਹ 9 ਤਰੀਕ ਦਿਨ ਮੰਗਲਵਾਰ ਨੂੰ 11 ਵਜੇ ਅੱਜ ਇੱਥੇ ਆਪਾਂ ਖੜ੍ਹੇ ਹਾਂ, ਇਸੇ ਸਥਾਨ ਤੇ ਰੱਖੀ ਗਈ ਹੈ ਤਾਂ ਕਿ ਹੋਰ ਵੀ ਪੰਥ ਦੇ ਨਾਮਵਰ ਵਿਅਕਤੀ ਜਿਨ੍ਹਾਂ ਦੀ ਕੌਮ ਨੂੰ ਵੱਡੀ ਦੇਣ ਹੈ, ਉਹਨਾਂ ਨੂੰ ਵੀ ਬੁਲਾਇਆ ਜਾਵੇ ਔਰ ਜਿਹੜੇ ਬਹੁਤ ਸਿਆਣੇ ਆ, ਵੱਡੀਆਂ ਜਾਣਕਾਰੀਆਂ ਰੱਖਦੇ ਆ ਕਾਨੂੰਨੀ ਤੌਰ ਤੇ, ਇਤਿਹਾਸਕ ਤੌਰ ਤੇ, ਉਹਨਾਂ ਨੂੰ ਸੱਦ ਕੇ ਹੋਰ ਵੀ ਪੁਖਤਾ ਰਾਏ ਲਈ ਜਾਵੇ ਤਾਂ ਕਿ ਸਿੰਘ ਸਾਹਿਬ ਜੀ ਦੇ ਕਤਲ ਬਾਰੇ ਸਹੀ ਜਿਹੜੇ ਤੱਥ ਸਾਹਮਣੇ ਲਿਆ ਕੇ ਇਨਸਾਫ ਮਿਲ ਸਕੇ। ਇਹੀ ਸਾਡੀ ਬੇਨਤੀ ਹੈ। ਇਹੀ ਜੋਦੜੀ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਹੈ। ਇਹੀ ਮੰਗ ਪੱਤਰ ਸਿੰਘ ਸਾਹਿਬ ਜੀ ਨੂੰ ਦੇਣਾ ਹੈ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਇੱਕ ਬੇਨਤੀ ਹੈ ਵੀ ਅਗਰ ਆਪ ਜੀ ਦੇ ਮੰਗ ਪੱਤਰ ਦੇ